ਰੇਸ਼ਮਾ।
ਅ, ਤੁਸੀਂ ਇਸ ਟਾਈਮ ਇੱਥੇ ਪੁਲ ਦੇ ਥੱਲੇ ਬੈਠੇ ਹੋ।
ਅਸੀਂ ਪੁਲ ਦੇ ਥੱਲੇ ਬੈਠੇ ਹਾਂ।
ਅ, ਪ੍ਰਸ਼ਾਸਨ ਵੱਲੋਂ ਅ, ਹੜ੍ਹਾਂ ਦੇ ਕਾਰਨ ਜੋ ਕਿ ਮੀਂਹ ਦਾ ਪਾਣੀ ਬਰਸਾਤ ਡੈਮ ਦੇ ਵਿੱਚ ਜ਼ਿਆਦਾ ਇਕੱਠਾ ਹੋ ਗਿਆ, ਉਹਨੂੰ ਛੱਡਣ ਦੀ ਤਿਆਰੀ ਆ।
ਅੱਛਾ।
ਤੁਹਾਨੂੰ ਪ੍ਰਸ਼ਾਸਨ ਵੱਲੋਂ ਕੋਈ ਕਿਹਾ ਗਿਆ ਵੀ ਇੱਥੋਂ ਖਾਲੀ ਕਰ ਦਿਓ ਜਾਂ ਕੋਈ?
ਨਾ, ਸਾਨੂੰ ਨੀ ਕਿਸੇ ਨੇ ਕਿਹਾ।
ਜੇ ਇੱਥੇ ਪਾਣੀ ਜ਼ਿਆਦਾ ਆ ਜਾਂਦਾ ਤਾਂ ਕਿੱਦਾਂ ਦੇ ਹਾਲਾਤ ਹੋਣਗੇ, ਕੀ ਤੁਹਾਡੇ ਤੋਂ?
ਪਾਣੀ ਆ ਜਾਂਦਾ ਤੇ ਫਿਰ ਅਸੀਂ ਡੰਗਰਾਂ ਦਾ, ਡੰਗਰ ਲੈ ਕੇ ਕਿਤੇ ਭੱਜਣਾ ਪੈਂਦਾ, ਫਿਰ ਘਰ ਕੁੱਲਾ ਛੱਡਣਾ ਪੈਂਦਾ।
ਘਰ-ਬਾਰ ਛੱਡ ਕੇ ਦੂਜੀ ਜਗ੍ਹਾ ਜਾਣਾ ਕਿੰਨਾ ਕੁ-
ਹਾਂ ਹਾਂ, ਕਿੰਨਾ ਔਖਾ ਫਿਰ ਘਰ ਬਾਰ ਛੱਡ ਕੇ ਜਾਣਾ।
ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਇੱਥੇ?
ਅਸੀਂ ਇੱਥੇ ਰਹਿ ਰਹੇ ਹਾਂ ਦਸ ਬਾਰਾਂ ਸਾਲ ਤੋਂ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਜੇ ਅਸੀਂ ਦੋ ਸਾਲ ਪਹਿਲਾਂ ਦੇਖੀਏ ਤਾਂ ਉਦੋਂ ਵੀ ਪਾਣੀ
ਆਹੋ, ਉਸ ਦਿਨ ਵੀ ਪਾਣੀ ਵਾਲੇ ਦਿਨ ਸਾਨੂੰ ਭੱਜਣਾ ਪਿਆ, ਬੜਾ ਪਾਣੀ ਆ ਗਿਆ ਸੀ ਉਦੋਂ।
ਹੂੰ, ਕਿੰਨਾ ਕੁ ਨੁਕਸਾਨ ਹੁੰਦਾ ਹੈ?
ਨੁਕਸਾਨ ਉਹ ਦਿਨ ਦਾ ਸਾਡੇ ਆ ਰੁੜ ਗਈ ਸੀ ਪਰਾਲੀ ਪਰੂਲੀ, ਲੱਕੜ ਲੁੱਕੜ ਰੁੜ ਗਏ ਸੀ ਕੁੱਲ ਕੱਲ ਦੇ ਸਾਰੇ, ਤੇ ਡੰਗਰ ਅਸੀਂ ਕੱਢ ਲਏ ਸੀ।
ਜੇ ਹੁਣ ਵੀ ਪਾਣੀ ਆ ਜਾਂਦਾ ਤੇ ਕਿੱਥੇ ਜਾਓਗੇ? ਕੀ ਕੋਈ ਹੈ ਇੱਦਾਂ ਦਾ ਤੁਹਾਨੂੰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਤੁਸੀਂ ਇੱਥੇ ਰਹਿ ਸਕਦੇ ਆ ਜਾਂ ਕੁਛ?
ਪਾਣੀ ਆ ਗਿਆ ਤੇ ਫਿਰ ਸਾਨੂੰ ਭੱਜਣਾ ਪੈਣਾ, ਫਿਰ ਕਿੱਥੇ ਜਾਣਾ?
ਕਿੱਥੇ ਰਹੋਗੇ ਜਾ ਕੇ?
ਫਿਰ ਬਾਬੇ ਮਾਂਝੇ ਰਹਾਂਗੇ, ਹੋਰ ਕਿੱਥੇ ਰਹਾਂਗੇ? ਦੋ ਦਿਨ ਕੱਢਾਂਗੇ, ਫਿਰ ਮੁੜ ਕੇ ਸਾਡਾ ਇੱਥੇ ਚਰਾਨ ਡੰਗਰਾਂ ਨੇ, ਫਿਰ ਕਿੱਥੇ ਜਾਣਾ?
ਹੁਣ ਕਿੱਦਾਂ ਦੇ ਹਾਲਾਤ ਨੇ, ਕਿੱਦਾਂ ਰਹਿੰਦੇ ਹੋ, ਕਿਉਂਕਿ ਪਾਣੀ ਹੁਣ ਵੀ ਕਾਫੀ ਆ ਚੁੱਕਾ?
ਹੁਣ ਪਾਣੀ ਕਾਫੀ ਆ ਚੁੱਕਾ, ਹੁਣ ਫਿਰ ਕੀ ਕਰਨਾ, ਜਾਣਾ ਪੈਣਾ ਕਿਤੇ।
ਸਰ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਖਾਣ ਪੀਣ ਦਾ ਤੁਹਾਡਾ ਪੂਰਾ ਆਪਣਾ ਤੁਸੀਂ ਅਰੇਂਜਮੈਂਟ ਕੀਤਾ ਹੋਇਆ?
ਖਾਣ ਪੀਣ ਦਾ ਤਾਂ ਫਿਰ ਹੁਣ ਆਪਣਾ ਕੀਤਾ, ਹੁਣ ਖਾਣਾ ਪੀਣਾ ਦਾ ਹੀ ਆ ਫਿਰ।
ਭਾਜੀ, ਕੀ ਨਾਮ?
ਮੇਰਾ ਨਾਮ ਮੁਹੰਮਦ ਸ਼ਫੀ ਹੈ ਜੀ।
ਕਿੱਥੇ ਦੇ ਰਹਿਣ ਵਾਲੇ?
ਅਸੀਂ ਰੜੇ ਦੇ ਰਹਿਣ ਵਾਲੇ ਜੀ।
ਅਹ ਬਰਸਾਤ ਜ਼ਿਆਦਾ ਹੋਣ ਦੇ ਕਾਰਨ ਡੈਮ ਦੇ ਵਿੱਚ ਪਾਣੀ ਵਧਣ ਕਰਕੇ ਉਸ ਨੂੰ ਪੰਜ ਵਜੇ ਦੇ ਕਰੀਬ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਹੈ ਕਿ ਛੱਡ ਦਿੱਤਾ ਜਾਵੇਗਾ। ਜੇਕਰ ਇੱਥੇ ਪਾਣੀ ਆਉਂਦਾ ਹੈ ਤੇ ਕਿਹੋ ਜਿਹੇ ਹਾਲਾਤ ਹੋਣਗੇ, ਕਿੰਨਾ ਕੁ ਨੁਕਸਾਨ ਹੋਏਗਾ ਤੁਹਾਡਾ?
ਸਰ, ਨੁਕਸਾਨ ਤਾਂ ਇੱਥੇ ਬਹੁਤ ਜ਼ਿਆਦਾ ਹੋਏਗਾ। ਅੱਗੇ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਨੁਕਸਾਨ ਜਿਹੜਾ ਹੋਇਆ, ਅਜੇ ਤੱਕ ਤੇ ਉਹੀ ਨਹੀਂ ਲੱਕ ਸਿੱਧਾ ਹੋਇਆ ਕਿਸੇ ਦਾ, ਤੇ ਇਸ ਟਾਈਮ ਫਿਰ ਉਹ ਉਦਾਂ ਦੇ ਹਾਲਾਤ ਜਾਪਦੇ ਪਏ ਆ ਜਿੱਦਾਂ ਪਾਣੀ ਦਾ ਕਹਿੰਦੇ ਆ ਤੇ
ਹੁਣ ਸਮਾਨ ਇੱਥੋਂ ਲੈ ਕੇ ਜਾ ਰਹੇ ਹੋ ਕਿੱਥੇ?
ਹੁਣ ਸਮਾਨ ਇੱਥੋਂ ਦੇਖੋ, ਸਾਡੇ ਜਿਹੜੇ ਹੁਣ ਘਰ ਬਸੇਰੇ ਉਹ ਤੇ ਸਾਡੇ ਮੰਡ 'ਚ ਆ। ਹੁਣ ਇੱਥੋਂ ਆਪਾਂ ਕੱਢਾਂਗੇ, ਕਿਸੇ ਭੈਣ ਭਰਾ ਨੂੰ, ਆਪਣੇ ਪਿੰਡ ਵਾਸੀਆਂ ਨੂੰ ਪੁੱਛ ਕੇ ਉਹਨਾਂ ਦੇ ਘਰਾਂ 'ਚ ਰੱਖਾਂਗੇ। ਪਿੰਡ ਵਾਲੇ ਆਪਣੇ ਜ- ਜਿਹੜਾ ਪੂਰਾ ਸਾਥ ਕਰਦੇ ਆ, ਸਪੋਰਟ ਕਰਦੇ ਆ। ਜਦੋਂ ਇੱਥੇ ਮਤਲਬ ਤਾਂ ਪ- ਪ- ਪਾਣੀ ਪੂਣੀ ਜ਼ਿਆਦਾ ਆ ਜਾਂਦਾ ਵਾ, ਉਸ ਟਾਈਮ ਜਿਹਦਾ ਜਥੇਬੰਦੀਆਂ ਨੇ ਉਹ ਆਣ ਕੇ ਸਾਡਾ ਬਹੁਤ ਜ਼ਿਆਦਾ ਮਤਲਬ ਕਰਦੇ ਨੇ। ਹਰ ਇੱਕ ਬੰਦੇ ਦਾ, ਇਹ ਨਹੀਂ ਕਿ ਸਾਡਾ ਗੁੱਜਰਾਂ ਦਾ ਕਰਦੇ ਆ, ਸਾਰਿਆਂ ਦਾ ਬਹੁਤ ਜ਼ਿਆਦਾ ਕਰਦੇ ਆ, ਪੱਠੇ ਦੱਥੇ ਨੂੰ ਵੀ, ਹਰ ਗੱਲ ਵਾਸਤੋਂ। ਸਿਰਫ ਸਾਨੂੰ ਇੱਥੇ ਜਿਹੜੀ ਪਾਣੀ ਦੀ ਮਾਰ ਆ ਨਾ, ਇਹ ਸਾਨੂੰ ਹਰ ਇੱਕ ਬੰਦੇ ਨੂੰ ਲੈ ਕੇ ਬਹਿ ਜਾਂਦੀ ਆ। ਪਾਣੀ ਦਾ ਕੋਈ ਇੱਥੇ ਆਉਣ ਦਾ ਜਿਹੜਾ ਸਿਸਟਮ ਹੈਗਾ, ਇਹਦੇ ਨਾਲ ਕੋਈ ਬਚਾਅ ਨਹੀਂ ਹੁੰਦਾ ਹੈਗਾ। ਜਿੱਦਾਂ ਦੁਨੀਆ ਜਿੱਦਾਂ ਹੁਣ ਆਏ ਕਿ ਅ- ਅਗਲੇ ਬੰਨੇ ਸਾਡੇ ਸੜਕ ਆ ਗਈ ਆ, ਸੜਕ ਦੇ ਥੱਲੇ ਪੋਰੇ ਪਾਏ ਸਿਰਫ, ਮੇਰੇ ਹਿਸਾਬ ਨਾਲ ਕੁੱਤਾ ਲੰਘਦਾ ਹੋਊਗਾ ਵਿੱਚੋਂ ਦੀ, ਪਾਣੀ ਨੇ ਕਿੰਨਾ ਕੁ ਪਾਣੀ ਉਹਨੇ ਖਿੱਚਣਾ ਵਾ। ਕਮ ਸੇ ਕਮ ਇਹਦੇ ਵਿੱਚ ਜਿੱਦਾਂ ਆ ਵੱਡਾ ਪੁਲ ਆ ਅਗਲੇ ਬੰਨੇ, ਇੱਕ ਇੱਕ ਪੁਲ ਬਹੁਤਾ ਨਹੀਂ ਤਾਂ ਕਿੱਲੇ ਕੁ ਦਾ ਪੁਲ ਵੀ ਹੁੰਦਾ ਤਾਂ ਵੀ ਕੁਛ ਪਾਣੀ ਨਿਕਲ ਜਾਂਦਾ ਸੀਗਾ। ਪਿੱਛੇ ਨੂੰ ਬੰਨ ਜਿਹੜਾ ਇੱਥੋਂ ਬਿ- ਬਿਲਕੁਲ ਥੋੜੇ ਥਾਂ 'ਤੇ ਬੰਨ ਲੱਗਦਾ ਇੱਥੋਂ ਉੱਪਰ ਨੂੰ, ਉਹ ਬੰਨ ਦੀ ਸਾਨੂੰ ਕਦੇ ਲੱਗ ਜੇ ਤੇ ਬਹੁਤ ਫਾਇਦਾ ਉਸ ਬੰਨ ਦਾ, ਫਿਰ ਸਾਡਾ ਅੱਧਿਓਂ ਜ਼ਿਆਦਾ ਬਚਾਅ ਹੋ ਜਾਂਦਾ। ਜਿੰਨਾ ਚਿਰ ਉਹ ਬੰਨ ਨਾ ਹੋਵੇ, ਇਹ ਪਿਛਲੇ ਬੰਨੇ ਇਦਾਂ ਹੋ ਜਾਂਦਾ ਵਾ ਜਿੱਦਾਂ ਇੱਕ ਡਾਫ ਲੱਗ ਜਾਂਦੀ, ਜਿੱਦਾਂ ਇੱਕ ਡੈਮ ਹੀ ਡੱਕੀ ਜਾਂਦੀ ਆ। ਪੋਰੇ ਪਏ ਆ ਸੜਕ ਦੇ ਥੱਲੇ, ਪੋਰਿਆਂ ਨੇ ਕਿੰਨਾ ਕੁ ਪਾਣੀ ਖਿੱਚ ਲੈਣਾ ਹੁੰਦਾ।
ਤੇ ਪ੍ਰਸ਼ਾਸਨ ਵੱਲੋਂ ਹੁਣ ਤੁਹਾਡੇ ਲਈ ਕੀ ਪ੍ਰਬੰਧ ਕੀਤੇ ਗਏ, ਕੋਈ ਖਾਣ ਦੇ ਜਾਂ ਜ- ਜਗ੍ਹਾ ਦੇ ਰਹਿਣ?
ਪ੍ਰਸ਼ਾਸਨ ਵੱਲੋਂ ਸਾਡੇ ਨਾਲ ਕੋਈ ਨਹੀਂ ਹੈਗਾ, ਸਿਰਫ ਸਾਡੀ ਜਿਹੜੀ ਸਪੋਰਟ ਹੁੰਦੀ ਆ ਸਾਡੇ ਨਾਲ ਜਿਹੜਾ ਕੋਈ ਥੋੜਾ ਬਹੁਤ ਕਰਦੇ ਆ ਤੇ ਆਪਣੇ ਪਿੰਡ ਵਾਸੀ ਜਿਹੜੇ ਲੋਕ ਨੇ ਉਹ ਕਰਦੇ ਆ, ਚਾਹੇ ਜਥੇਬੰਦੀਆਂ ਜਿਹੜੀਆਂ ਨੇ ਉਹ ਆਣ ਕੇ ਕਰਦੇ ਆ, ਆਪਣੇ ਜਿਹੜੇ ਡੇਰਿਆਂ ਵਾਲੇ ਲੋਕ ਨੇ ਉਹ ਕਰਦੇ ਆ, ਸਰਪੰਚ ਸਾਹਿਬ ਹੁਣੀ ਇਹ ਕਰਦੇ ਨੇ। ਬਾਕੀ ਕਿ ਜੇ ਕਹੋਗੇ ਪ੍ਰਸ਼ਾਸਨ, ਪ੍ਰਸ਼ਾਸਨ ਤੇ ਕਿਸੇ ਨੂੰ ਕੁਛ ਨਹੀਂ ਕਹਿੰਦਾ। ਪ੍ਰਸ਼ਾਸਨ ਨੇ ਸਰ ਇੰਨੀਆਂ ਗੱਲਾਂ ਕਰਨੀਆਂ ਹੁੰਦੀਆਂ ਜੀ, ਫੋਨ ਰਾਹੀਂ ਕਹਿ ਕਹਿ ਦੇਣਾ ਜੀ ਤੁਹਾਡੇ ਵਾਸਤੇ ਆਹ ਹੋ ਜਾਣਾ, ਉਹ ਹੋ ਜਾਣਾ, ਕੁਛ ਨਹੀਂ ਕਿਸੇ ਨੂੰ ਦਿੰਦਾ ਹੈਗਾ। ਪ੍ਰਸ਼ਾਸਨ ਕਿਸੇ ਨੂੰ ਕੀ ਦਿੰਦੀ ਹੈ? ਕੁਛ ਨਹੀਂ ਦਿੰਦਾ।
ਕੀ ਨਾਮ ਹੈ
ਮੈਂ ਜੀ ਚਰਨਜੀਤ ਸਿੰਘ, ਪਿੰਡ ਰੜਾ, ਮੌਜੂਦਾ ਸਰਪੰਚ।
ਜੀ? ਅਹ ਤੁਸੀਂ ਮੌਜੂਦਾ ਸਰਪੰਚ ਹੋ, ਕਿਹੋ ਜਿਹੇ ਪਿੰਡ ਦੇ ਇਸ ਵੇਲੇ ਹਾਲਾਤ ਨੇ?
ਹਾਂਜੀ।
ਕਿਉਂਕਿ ਤੁਹਾਨੂੰ ਵੀ ਪ੍ਰਸ਼ਾਸਨ ਵੱਲੋਂ ਕਿਹਾ ਜਾ ਗਿਆ ਹੋਣਾ ਕਿ ਪਿੰਡ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਤੇ
ਹਾਂਜੀ, ਸਾਨੂੰ ਕਾਲ ਆਈ ਸੀ ਕੱਲ੍ਹ ਵੀ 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 ਪਾਣੀ ਸ਼ਾਮ ਨੂੰ ਛੱਡਣਾ ਆ ਤੇ ਤੁਸੀਂ ਲੌਸਮੈਂਟ ਗੁਰੂ ਘਰਾਂ 'ਚ ਕਰਵਾ ਦਿਓ। ਅਸੀਂ ਪਿੰਡ ਦੇ ਜਿੰਨੇ ਦੋ ਦੋ ਗੁਰਦੁਆਰਾ ਸਾਹਿਬ ਆ, ਇੱਕ ਰੜੇ ਮੰਡ 'ਚ ਗੁਰਦੁਆਰਾ ਸਾਹਿਬ ਆ, ਤਿੰਨਾਂ ਗੁਰਦੁਆਰਾ ਸਾਹਿਬ ਲੌਸਮੈਂਟ ਕਰਵਾਤੀ ਸੀ। ਬਾਕੀ ਇਹ ਆ ਵੀ ਵਿਚਾਰੇ ਗੁੱਜਰ ਬਰਾਦਰੀ ਇੱਥੇ ਇਹਨਾਂ ਦਾ ਕਾਫੀ ਨੁਕਸਾਨ ਆ, ਕਿਉਂ ਇਹਨਾਂ ਦਾ ਜਿੰਨਾ ਵੀ ਮਾਲ ਡੰਗਰਾ ਸਾਰਾ ਦਰਿਆ ਦੇ ਵਿੱਚ ਮੰਡ ਦੇ ਵਿੱਚ ਹੀ ਰਹਿੰਦੇ ਆ ਤੇ ਜੋ ਪੱਠਾ ਜੋ ਇਹਨਾਂ ਦਾ ਹੈਗਾ ਤੂੜੀ ਤੰਦ ਸਭ ਇੱਥੇ ਦਰਿਆ ਦੇ ਵਿੱਚ ਹੀ ਆ। ਤੇ ਵੀ ਇਹਨਾਂ ਨਹੀਂ ਪਤਾ ਵੀ ਇਹਨੇ ਪਾਣੀ ਇੰਨਾ ਛੱਡਣਾ ਆ। ਤੇ ਬਾਕੀ ਇਹਨਾਂ ਨੇ ਆਪਣਾ ਸਮਾਨ ਕੁਛ ਕੱਢ ਕੇ ਲਿਆਂਦਾ ਆ ਬਾਹਰ, ਬਾਕੀ ਕੁਛ ਵਿੱਚ ਆ ਜਿਹੜਾ ਹੁਣ ਪਾਣੀ ਆ ਗਿਆ ਵੀ ਉਹ ਮੇਰੇ ਹਿਸਾਬ ਨਾਲ ਤਾਂ ਨਹੀਂ ਨਿਕਲਣਾ ਵਿੱਚੋਂ ਜੀ, ਪਾਣੀ ਜ਼ਿਆਦਾ ਆ ਗਿਆ। ਤੇ ਬਾਕੀ ਇਹ ਆ ਵੀ ਇਹਨਾਂ ਦਾ ਵਿਚਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਆ, ਬਾਕੀ ਵੀ ਜ਼ਿਮੀਂਦਾਰਾਂ ਦਾ ਵੀ ਨੁਕਸਾਨ ਆ, ਜਿਹੜੀ ਫਸਲ ਇੰਨਾ ਮਿਹਨਤਾਂ ਨਾਲ ਆਪਾਂ ਪਾਲੀ ਦੀ ਆ ਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਆ।
ਸਭ ਤੋਂ ਜ਼ਿਆਦਾ ਜ਼ਿਮੀਂਦਾਰ
ਤੇ ਸਾਨੂੰ
ਜੇਕਰ ਪਾਣੀ ਆਉਂਦਾ ਤਾਂ ਪਿੰਡ ਟੋਟਲ ਦਾ ਪੂਰੇ ਦਾ ਕਿੰਨਾ ਕੁ ਨੁਕਸਾਨ ਹੋਇਆ?
ਪਿੰਡ ਦਾ ਤਾਂ ਆਪਾਂ ਕਹਿ ਹੀ ਨਹੀਂ ਸਕਦੇ ਜੀ, ਬਹੁਤ ਚੁਤਾਲੀ ਸੌ ਕਮਾ ਪੈਲੀ ਆ ਸਾਡੇ ਪਿੰਡ ਦੀ, ਚੁਤਾਲੀ ਸੌ ਕਿੱਲਾ ਪੈਲੀ ਆ ਸਾਰੇ ਪਿੰਡ ਦੀ, ਚੁਤਾਲੀ ਸੌ ਕਿੱਲੇ ਤੁਸੀਂ ਦੇ ਦਿਓ ਵੀ ਇਹ ਪਾਣੀ ਆਪਣੇ ਰੜੇ ਬੰਨ ਤੱਕ ਲੱਗ ਜਾਂਦਾ ਆਪਣੇ। ਘੱਟੋ ਘੱਟ ਵੀ ਤਾਂ ਤਿੰਨ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਉਹ ਪਾਣੀ ਦੀ ਮਾਰ 'ਚ ਆ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਪਾਣੀ ਛੱਡਿਆ ਗਿਆ ਸੀ, ਉਦੋਂ ਵੀ ਕਾਫੀ ਪਾਣੀ ਸੀ।
ਹਾਂਜੀ,
ਕੀ ਉਸ ਟਾਈਮ ਵੀ ਸਰਕਾਰ ਨੇ ਕੋਈ ਬਾਅਦ ਦੇ ਵਿੱਚ ਮੁਆਵਜ਼ਾ ਜਾਂ ਤੁਹਾਡਾ ਕੋਈ ਹੱਥ ਫੜਿਆ?
ਸਰਕਾਰ ਨੇ ਜੀ ਉਦੋਂ ਬਾਅਦ ਵਿੱਚ ਜਿਹਦੀ ਹੁਣ ਜਿਹਦੀ ਹੁਣ ਜ਼ਿਮੀਂਦਾਰ ਦਾ ਚਾਲੀ ਕਿੱਲੇ ਜਾਂ ਪੰਜਾਹ ਕਿੱਲੇ ਨੁਕਸਾਨ ਹੋਇਆ, ਇਹਨਾਂ ਨੇ ਦਿੱਤੇ ਪੰਜਾਹ ਕਿੱਲਿਆਂ ਦੇ ਪੈਸੇ। ਪੰਜਾਹ ਕਿੱਲਿਆਂ ਨਾਲ ਤੁਸੀਂ ਵੀ ਸਿਆਣੇ ਆ ਵੀ ਪੰਜਾਹ ਕਿੱਲਿਆਂ ਨਾਲ ਤੇ ਅੱਜ ਕੱਲ੍ਹ ਪੰਜਾਹ ਕਿੱਲਿਆਂ ਦੇ ਤਾਂ ਅੱਜ ਕੱਲ੍ਹ ਵੀ ਲਾ ਲਓ ਵੀ ਖਰਚੇ ਨਹੀਂ ਪੂਰੇ ਹੋਣ ਦੇ।
ਪੰਜ ਹਜ਼ਾਰ ਦੇ ਹਿਸਾਬ ਨਾਲ ਪੰਜਾਹ ਕਿੱਲੋ, ਉਹ ਵੀ ਪੰਜਾਹ ਕਿੱਲੋ।
ਪੰਜ ਹਜ਼ਾਰ ਪ੍ਰਤੀ ਏਕੜ ਦਿੱਤਾ, ਬਵੰਜਾ ਸੌ ਰੁਪਏ ਨਾਲ ਪ੍ਰਤੀ ਏਕੜ ਦਿੱਤਾ ਸੀ ਤੇ ਸਾਡਾ ਪੰਦਰਾਂ ਹਜ਼ਾਰ ਰੁਪਈਆ ਪ੍ਰਤੀ ਏਕੜ ਖਰਚਾ ਆਉਂਦਾ ਜੀ ਜਿਹੜਾ ਇਸ ਲਈ ਆਪਾਂ ਫਸਲ ਬਿਜਾਈ ਤੱਕ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜੋ ਸਾਡਾ ਨੁਕਸਾਨ ਹੋਇਆ ਆ, ਵੀ ਚਲੋ ਦਿੱਤਾ ਤੁਹਾਨੂੰ ਪਤਾ ਅੱਗੇ ਵੀ ਇਹਨਾਂ ਨੇ ਕੀ ਆ ਤੇ ਦੇਣਾ ਹੁਣ ਗਾਂਹ ਵੀ ਕੀ ਆ। ਇਹ ਆ ਵੀ ਸਾਡੀਆਂ ਜੋ ਜਥੇਬੰਦੀਆਂ ਆ, ਜਥੇਬੰਦੀਆਂ ਕਾਫੀ ਸਹਿਯੋਗ ਸਾਡੇ ਨਾਲ ਕਰ ਰਹੀਆਂ। ਜਿੰਨੇ ਵੀ ਇਹ ਗਰੀਬ ਬੰਦੇ ਆ ਵਿਚਾਰੇ ਦਰਿਆ ਦੀ ਮਾਰ 'ਚ ਆ, ਇਹਨਾਂ ਨਾਲ ਕਾਫੀ ਸਹਿਯੋਗ ਕਰਦੇ ਆ। ਬਾਕੀ ਜੋ ਪ੍ਰਸ਼ਾਸਨ ਨੇ ਅਸੀਂ ਮੰਗ ਕੀਤੀ ਸੀ ਵੀ ਜੋ ਇਹ ਦਵੱਲਿਓਂ ਤੁਸੀਂ ਬੰਨ ਟੁੱਟੇ ਸੀਗੇ ਤੇਈ ਚ, ਉਹ ਦਵੱਲੇ ਇਹਨਾਂ ਨੇ ਬੰਨ ਬੰਨ੍ਹਤੇ ਆ, ਪਰ ਇਸ ਬੰਨ ਨਾਲ ਸਾਨੂੰ ਇੰਨਾ ਕੋਈ ਨਹੀਂ ਹੈਗਾ ਵੀ ਇਸ ਬੰਨ ਦਾ ਵੀ ਨੁਕਸਾਨ ਆ, ਵੀ ਇਹ ਬੰਨ ਦਵੱਲੇ ਥੋੜ੍ਹੇ ਥੋੜ੍ਹੇ ਦਰਿਆ ਤੋਂ ਹਟਵੇਂ ਲੱਗਣ ਵੀ ਜਿਹੜਾ ਪਾਣੀ ਬੰਨਾਂ ਦੇ ਵਿੱਚ ਵਿੱਚ ਨਾ ਜਾਵੇ, ਸਮਝੇ।
ਲੰਮਾ ਬੰਨ ਹੋਵੇ।
ਬਾਕੀ ਕਾਫੀ ਨੁਕਸਾਨ ਆ ਜੀ ਇਸ ਸਾਡੇ ਰੜੇ ਦੇ ਪਿੰਡ ਪਹਿਲੇ ਰੜੇ ਮੰਡ 'ਚ ਖੜੇ ਆ, ਕਾਫੀ ਨੁਕਸਾਨ ਆ ਸਾਡੇ।
जी मैडम, जो पोंग डैम में पानी भर रहा है उसमें क्या क्या संदेश देना चाहते हो आप?
देखिए, हम लगातार मानसून सीज़न में सारे डैम्स इंक्लूडिंग पोंग डैम के लेवल को लगातार मॉनिटर करते हैं और लगातार तालमेल बना के रखते हैं, चाहे वो भाखड़ा ब्यास मैनेजमेंट बोर्ड है, चाहे वो पंजाब गवर्नमेंट का फ्लड कंट्रोल और ड्रेनेज डिपार्टमेंट है। मैं बताना चाहूँगी कि भाखड़ा ब्यास मैनेजमेंट बोर्ड की तरफ से हमें ये जानकारी प्राप्त हुई है कि पोंग डैम के फ्लड गेट्स खोलकर उन्नीस हज़ार के करीब क्यूसेक पानी जो है रिलीज़ करने वाले हैं। लेकिन मैं साथ ही ये भी बताना चाहूँगी और सभी को ये अलर्ट करना चाहूँगी कि इसमें कोई घबराने वाली बात नहीं है। ये एक रूटीन जैसे कि फ्लड सीज़न में मेजर्स भाखड़ा ब्यास मैनेजमेंट बोर्ड की तरफ से लिए जाते हैं, उसी का ये पार्ट है। और हम लगातार district administration, flood control department के साथ साथ हर संभव प्रयास कर रहे हैं कि कहीं पर भी कोई इमरजेंसी की स्थिति ना आने दी जाए। और इस समय मैं सबको आश्वासित करती हूँ कि किसी तरह की इमरजेंसी के हालात भी नहीं है। हम फिर भी एहतियात के तौर पर एस डी एम मुकेरियां और एस डी एम दसूहा को अलर्ट कर रहे हैं ताकि वो जो भी पिंड, जो भी गांव इस एरिया के आसपास पड़ते हैं, पिछले सालों में जहां पर आ, कोई भी फ्लडिंग की समस्या आई थी, वहां पर हम फिर भी लोगों को आगे आने वाले समय में अलर्ट रहने के लिए, पूरी तरह की प्रिपेयर्डनेस रखने के लिए हम सूचित भी करेंगे और उनको अलर्ट भी करेंगे। कल को अगर हमें कहीं पर ऐसी सिचुएशन पैदा होती है कि हमें किसी को इवैक्यूएशन किसी विलेजेस की करनी पड़ती है, तो उसके लिए प्रॉपर जो है facilities, medical facilities, evacuation arrangements, toilets, खाने का प्रबंध, वो सारा जो है ज़िला प्रशासन और एस डी एम ने अपने तौर पर किया हुआ है और सारे डिपार्टमेंट्स के साथ तालमेल हमारा लगातार चल रहा है। तो मैं फिर एक बारी सारे होशियारपुर के निवासियों निवासियों को यही संदेश देना चाहती हूँ कि इस समय कोई भी घबराने वाली बात नहीं है और ज़िला प्रशासन लगातार सिचुएशन को मॉनिटर कर रहा है। धन्यवाद।